ਸਾਸਤਰੀ ਗਾਜੀ ਤੁਸੀਂ ਦੇਖ ਰਹੇ ਹੋ ਸ਼ੇਰ ਪੰਜਾਬ ਨਿਊਜ਼ ਚੈਨਲ ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆ ਗੱਲ ਕਰਦੇ ਆ ਕਿ ਇਸ ਵਾਲੇ ਦੀ ਜਿਹੜੀ ਵੱਡੀ ਖਬਰ ਆ ਉਹ ਪੰਜਾਬ ਤੋਂ ਸਾਹਮਣੇ ਆ ਰਹੀ ਆ ਪੰਜਾਬ ਦੇ ਬਰਨਾਲੇ ਦੇ ਵਿੱਚ ਘਰ ਦੇ ਵਿੱਚ ਸੁੱਤੇ ਹੋਏ ਇੱਕ ਨਿਹੰਗ ਸਿੰਘ ਦਾ ਅਗਿਆਤ ਲੋਕਾਂ ਵੱਲੋਂ ਜਿਹੜਾ ਆ ਉਹ ਹਤਿਆ ਕਰਕੇ ਉਹਨਾਂ ਨੂੰ ਮੌਤੇ ਘਾਟ ਉਤਾਰ ਦਿੱਤਾ ਗਿਆ ਜੀ ਹਾਂ ਤੁਹਾਨੂੰ ਦੱਸ ਦਿਆ ਕਿ ਅ ਦੱਸਿਆ ਜਾ ਰਿਹਾ 48 ਸਾਲ ਦੇ ਜਿਹੜੇ ਇੱਕ ਨਿਹੰਗ ਸਿੰਘ ਆਪਣੇ 15 ਸਾਲਾਂ ਤੋਂ ਆਪਣੇ ਘਰ ਦੇ ਵਿੱਚ ਜਿਹੜੇ ਉਸ ਬਰਨਾਲੇ ਦੇ ਕਪੜੇ ਦੇ ਵਿੱਚ ਰਹਿ ਰਹੇ ਸਨ ਤੇ ਅਚਾਨਕ ਰਾਤ ਦੇ 1 ਵਜੇ ਅਗਿਆਤ ਨੌਜਵਾਨ ਆਉਂਦੇ ਨੇ ਉਹਨਾਂ ਦੇ ਉੱਤੇ ਸੁੱਤੇ ਪਏ ਜਿਹੜੇ ਉਹਦੇ ਉੱਤੇ ਹਮਲਾ ਕਰਦੇ ਨੇ ਔਰ ਇਸ ਦੀ ਜਿਹੜੀ ਜਾਣਕਾਰੀ ਆ ਸਵੇਰੇ 7 ਵਜੇ ਜਿਹੜੇ ਪਿੰਡ ਵਾਸੀਆਂ ਨੂੰ ਮਿਲਦੀ ਆ ਤਾਂ ਪਿੰਡ ਵਾਸੀਆਂ ਵੱਲੋਂ ਜਿਹੜੀ ਆ ਉਸ ਵੇਲੇ ਜਿਹੜਾ ਪੁਲਿਸ ਨੂੰ ਸੂਚਿਤ ਜਾਂਦਾ ਹੈ ਪੁਲਿਸ ਵੱਲੋਂ ਮੌਕੇ ਤੇ ਆੜ ਕੇ ਜਿਹੜੀ ਡੈੱਡ ਬੋਡੀ ਨੂੰ ਆਪਣੇ ਕਬਜ਼ੇ ਚ ਲੈ ਕੇ ਅਗਲੇਰੀ ਜਿਹੜੀ ਕਾਰਵਾਈ ਉਹ ਕਰ ਦਿੱਤੀ ਜਾਂਦੀ ਹੈ ਕਤਲ ਦਾ ਮਾਮਲਾ ਆਇਆ ਜੀ ਗੁਰਦਿਆਲ ਸਿੰਘ ਦਾ ਕਤਲ ਕੀਤਾ ਗਿਆ ਜੀ ਬੰਦੇ ਆਏ ਨੇ ਆ ਕੇ ਕੰਡਾ ਟਾਪੇ ਕਤਲ ਕਰਕੇ ਭੱਗੇ ਜੀ ਇਹ ਇਹ ਪਿੰਡ ਦੇ ਵਿੱਚ ਪਹਿਲਾਂ ਤੋਂ ਜਨਮ ਤੋਂ ਹੀ ਇੱਥੇ ਰਹਿ ਰਹੇ ਨੇ ਪਹਿਲਾ ਪਰਿਵਾਰ ਆਇੰਦਾ ਸੀਗਾ ਜੀ ਸਾਰਾ ਉਦੋਂ ਬਾਅਦ ਪਰਿਵਾਰ ਨੇ ਖੇਤ ਜਾ ਕੇ ਘਰ ਪਾ ਲਏ ਨੇ ਇੱਥੇ ਛੌਨੀ ਬਣਾ ਲਈ ਸੀ ਆਪਣੀ ਰੰਗ ਸਿੰਘ ਸੀਗੇ ਬਾਣੀ ਪੜਦੇ ਸੀ ਨਹੀਂ ਜੀ ਹਾਲੇ ਕੋਈ ਪਤਾ ਨਹੀਂ ਤੇ ਜੇ ਤਾਰ ਹਥਿਆਰਾਂ ਦੇ ਨਾਲ ਦੋ ਤਿੰਨ ਵਾਰ ਕੀਤੇ ਨੇਗੇ ਗੱਲ ਵੱਡਿਆ ਇੱਥੋਂ ਤੇ ਨਾਲ ਜਵਾੜਾ ਵੱਡਿਆ ਹੋਇਆ ਸਾਰਾ ਇੱਥੋਂ ਬੇ ਰਮੀ ਦੇ ਨਾਲ ਕਤਲ ਕੀਤਾ ਗਿਆ ਜੀ ਮੰਗ ਤਾਂ ਇਹ ਕਰਦਾ ਜੀ ਬੰਦਿਆਂ ਨੂੰ ਫੜਾਇਆ ਜਾਪੇ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣ ਬੰਦੀ ਸਜ਼ਾ ਜਿਹੜੀ ਦਿੱਤੀ ਜਾਵੇ ਕਾਰਵਾਈ ਹੋਵੇ ਸਾਰੀ ਅੱਗੇ ਤੋਂ ਇਹੋ ਜੀ ਗੱਲ ਨਾ ਹੋਵੇ ਕੋਈ ਇਹ ਕਿਹੜਾ ਕਿਸੇ ਨੂੰ ਕੁਝ ਕਹਿੰਦਾ ਸੀਗਾ ਆਪਣੇ ਘਰ ਦੇ ਵਿੱਚ ਰਹ ਰਹੇ ਸੀ ਪਹਿਲਾਂ ਦਲ ਦੇ ਵਿੱਚ ਸੇਵਾ ਕੀਤੀ 18-20 ਸਾਲ ਹਾਂ ਜੀ ਪਿੰਡ ਦੇ ਵਿੱਚ ਬੱਚਿਆਂ ਨੂੰ ਸੰਥਿਆ ਦਿੰਦੇ ਸੀ ਬਾਣੀ ਦੀ ਜੀ ਕੁਰਬਾਨੀ ਪੜਾ ਰਹੇ ਸੀ ਬੱਚਿਆਂ ਨੂੰ ਬਹੁਤ ਬੱਚੇ ਪੜਾਏ ਨੇ ਇਹਨਾਂ ਨੇ ਇੱਥੇ ਅਸੀਂ ਵੀ ਇਹਨਾਂ ਤੋਂ ਪੜੇ ਹੋਇਆ ਹਾਂ ਖੁਦਾ ਆਪ ਇਹਨਾਂ ਤੋਂ ਪੜਿਆ ਜੀ ਨਾਲ ਇਕੱਠੇ ਰਹਿੰਦੇ ਰਹੇ ਹਾਂ ਮੰਗ ਕੀ ਕਰਦਾ ਮੰਗਦਾ ਜੀ ਬੰਦਿਆਂ ਨੂੰ ਫੜਾਇਆ ਜਾਵੇ ਉਹਨਾਂ ਨੂੰ ਫੜ ਕੇ ਨੂੰ ਸਜ਼ਾ ਦਿੱਤੀ ਜਾਵੇ ਕਿੰਨੇ ਬੰਦੇ ਲੱਗੇਗਾ ਇਹਦਾ ਹੀ ਹਲੇ ਪਤਾ ਲੱਗ ਫੇਰ ਪਤਾ ਦੱਸਾਂਗੇ ਵੀ ਕਿੰਨੇ ਬੰਦੇ ਸੀ ਹਰੇ ਕੋਈ ਪਤਾ ਨਹੀਂ ਲੱਗੇ ਹਾਂਜੀ ਰਾਤ ਨਿਹੰਗ ਸਿੰਘ ਨੇ ਗੁਰਦਿਆਲ ਸਿੰਘ ਔਰ ਜਸਵਿੰਦਰ ਸਿੰਘ ਉਹਨਾਂ ਦਾ ਬੇਰਮੀ ਨਾਲ ਤੇਜ਼ ਤਾਰ ਹਥਿਆਰਾਂ ਨਾਲ ਕਤਲ ਹੋਇਆ ਹੈਗਾ ਰਾਤ ਤੇ ਅਣਪਛਾਤੇ ਬੰਦੇ ਸੀਗੇ ਕੋਈ ਬਾਹਰੋਂ ਨਹੀਂ ਆਏ ਸੀਗੇ ਪੁਲਿਸ ਆਈ ਹੈਗੀ ਆਪਦੀ ਕਾਰਵਾਈ ਕਰ ਰਹੀ ਹੈਗੀ ਤੇ ਹੁਣ ਅਸੀਂ ਪੋਸਟਮਾਰਟਮ ਲਈ ਜਾ ਰਹੇ ਹਾਂ ਬਰਨਾਲੇ ਕਤਲ ਕਿਵੇਂ ਕੀਤਾ ਗਿਆ ਹੈਗਾ ਕੋਈ ਪਤਾ ਲੱਗਿਆ ਕਤਲ ਤੇਜ਼ ਤਾਰ ਹਥਿਆਰਾਂ ਨਾਲ ਹੀ ਕਰਿਆ ਹੋਇਆ ਹੈਗਾ ਚਿਹਰੇ ਤੇ ਗਰਦਨ ਤੇ वार ਨੇ ਮੰਗਤਾ ਸੀ ਇਨਸਾਫ ਚਾਹੁੰਨੇ ਆ ਜੀ ਅਸੀਂ ਚਾਹੁੰਨੇ ਆ ਵੀ ਪੁਲਿਸ ਪ੍ਰਸ਼ਾਸਨ ਜਲਦੀ ਤੋਂ ਜਲਦੀ ਕਾਰਵਾਈ ਕਰੇ ਦੋਸ਼ੀਆਂ ਨੂੰ ਫੜੇ ਔਰ ਸਜ਼ਾਵਾ ਦੇ ਵੀ ਇਹ ਜਨਮ ਤੋਂ ਹੀ ਰਹਿੰਦੇ ਸੀ ਜੀ ਨਿੰਗ ਸਿੰਘ ਸੀਗੇ ਤੇ ਕੁਝ ਟਾਈਮ ਲਈ ਦਲਚ ਚੱਲ ਗਏ ਸੀਗੇ ਪਰ ਹੁਣ ਪਿਛਲੇ 5-7 ਸਾਲ ਤੋਂ ਇੱਥੇ ਹੀ ਰਹਿ ਰਹੇ ਸੀ ਛੌਨੀ ਬਣਾ ਲਈ ਸੀਗੀ ਬੱਚਿਆਂ ਨੂੰ ਸਿੱਖਿਆ ਦਿੰਦੇ ਸੀਗੇ ਪਾਠ ਕਰਦੇ ਸੀਗੇ ਅਸੀਂ ਤਾਂ ਮੰਗੀ ਕਰਦੇ ਆ ਜੀ ਸਾਰਾ ਨਗਰੀ ਮੰਗ ਕਰਦਾ ਹੈਗਾ ਇਹ ਵੀ ਜਾਂਚ ਤੇਜ਼ੀ ਨਾਲ ਹੋਵੇ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ ਅੱਜ ਸਵੇਰ ਕਰੀਬ 7:30 ਵਜੇ ਮੈਨੂੰ ਕੋਈ ਫੋਨ ਕਾਲ ਆਈ ਸੀ ਪਿੰਡ ਦੇ ਵਿੱਚੋਂ ਵੀ ਗੁਰਦੇਵਾਲ ਸਿੰਘ ਆ ਜਿਹੜਾ ਇੱਥੇ ਛੌਣੀ ਚ ਰਹਿੰਦਾ ਉਹਦੇ ਘਰ 'ਚ ਪਹਾਣੇ 'ਚ ਵੀ ਉਹਨਾਂ ਕੋਈ ਕਤਲ ਕਰ ਗਿਆ ਉਸੇ ਟਾਈਮ ਅਸੀਂ ਤੁਰੰਤ ਸੀਨੀਅਰ ਅਸਟਰਾਂ ਦਿੱਤੇ ਅੰਚ ਲੈ ਆ ਕੇ ਮੈਂ ਮੌਕੇ ਤੇ ਆਇਆ ਕੋਤ ਟੀਮ ਪਾਰਟੀ ਲੈ ਕੇ ਅਸੀਂ ਜਾ ਲੈ ਕੇ ਦੇਖਿਆ ਮੰਜਾ ਇਹ ਪਿਆ ਸੀਗਾ ਤੇ ਕੁਦਰ ਲੱਗਿਆ ਸੀਗਾ ਇੱਥੇ ਤੇ ਕਿਸੇ ਨੇ ਕੁਝ ਤੇਜ਼ ਤਰ੍ਹਾਂ ਥਿਆ ਰਣ ਵਾਲਾ ਇਹਦੇ ਧੌਣ ਤੇ ਬਾਰ ਕੀਤੇ ਹੋਏ ਸੀਗੇ ਉਹਨਾਂ ਦਾ ਘਟਨਾਤਥ ਹੋਇਆ ਪਿਆ ਸੀਗਾ ਸਾਰਾ ਉਸ ਤੋਂ ਬਾਅਦ ਅਸੀਂ ਸਾਰਾ ਮੌਕਾ ਪੁਜਰਬ ਕਰ ਰਹੇ ਹਾਂਗੇ ਤੇ ਸੀਸੀਟੀਵੀ ਕੈਮਰੇ ਵਗੈਰਾ ਵੀ ਚੈੱਕ ਕਰ ਰਹੇ ਹਾਂ ਅਸੀਂ ਕਿੱਧਰੋਂ ਆਏ ਬੰਦੇ ਕੌਣ ਸੀਗੇ ਪ੍ਰੈਸਿੰਗ ਟੀਮ ਸਾਡੀ ਵੀ ਸਪੈਸ਼ਲਾਈਜ਼ ਹੋਈ ਆ ਡੌਗ ਸਕਾਉਡ ਵੀ ਆ ਕੇ ਗਿਆਗਾ ਉਹ ਵੀ ਆਪਦਾ ਪਾਰਟੀਆਂ ਚੈੱਕ ਕਰ ਰਹੀਆਂ ਨੇ ਅਸੀਂ ਵੀ ਸੀਸੀਟੀਵੀ ਕੈਮਰੇ ਖੋਹਗਾ ਰਹੇ ਹਾਂਗੇ ਕਿ ਬੰਦੇ ਕਿੱਧਰੋਂ ਆਏ ਤੇ ਕੌਣ ਨੇਗੇ ਜਲਦੀ ਹੀ ਉਹਨਾਂ ਨੂੰ ਟ੍ਰੇਸ ਕਰਕੇ ਅਸੀਂ ਕਦੋਂ ਅਰਜ਼ੀ ਕਰ ਰਹੇ ਹਾਂ ਅੱਜ ਫਰਸਟ ਜੁਲਾਈ ਆਗਾ ਨਵੇਂ ਧਾਰਾਂ ਦੇ ਵਿੱਚ ਇਹ ਮਕਦਮਾ ਦਰਜ ਹੋਊਗਾ ਪਹਿਲਾਂ 302 ਚ ਹੁੰਦਾ ਸੀਗਾ ਹੁਣ ਇਹ 103 ਜਮਨਿਕ ਉਹਦੇ ਤਹਿਤ ਅਸੀਂ ਮਕਦਮਾ ਲੈ ਰਹੇ ਹਾਂ ਉਹ ਇਕੱਲੇ ਹੀ ਰਹਿੰਦਾ ਸੀਗਾ ਇਹ ਤਿੰਨ ਭਰਾ ਨੇ ਬਾਕੀ ਦੋ ਭਰਾ ਇਹਦੇ ਪਿੰਡ ਚ ਰਹਿੰਦੇ ਨੇਗੇ ਉਹ ਵਗੇ ਹੋਏ ਨੇ ਛੜਾਗਾ ਇਸ ਮਕਾਨ ਦੇ ਵਿੱਚ ਇਕੱਲੇ ਰਹਿੰਦਾ ਸੀਗਾ ਬੁੱਢੇ ਦਲ ਦੇ ਨਾਲ ਇਹ ਸੰਬੰਧ ਸੀਗਾ ਇਹਦਾ ਤੇ ਇੱਥੇ ਪਾਠ ਪੂਜਾ ਕਰਦਾ ਸੀ ਉਹਦੀ ਸੰਥਿਆ ਲਿੰਦਾ ਸੀਗਾ ਨਵੀਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸ਼ਰੇ ਪੰਜਾਬ ਨਿਊ ਚੈਨਲਰ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਲਾਈਕ ਸ਼ੇਅਰ ਔਰ ਕਮੈਂਟ ਜੁ ਕਰਨਾ ਔਰ ਖਾਸ ਕਰਕੇ ਬੈਲ ਆਈਕਨ ਨੂੰ ਦਬਾਣਾ ਨਾ ਭੁੱਲਣਾ ਤਾਂ ਜੋ ਕਿ ਸਮੇਂ-ਸਮੇਂ 'ਤੇ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ ਫਿਲਹਾਲ ਮੈਨੂੰ ਤੇ ਉਹ ਇਜਾਜ਼ਤ ਦੇਖਦੇ ਰਹੋ ਸ਼ਰੇ ਪੰਜਾਬ ਨਿਊ ਚੈਨਲ